ਤੇ ਅਸੀਂ ਦੇਖਦੇ ਹਾਂ ਕਿ ਗੁਰੂ ਦੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਸਫਲ ਹੋਣਾ ਹੁੰਦਾ, ਸਾਡੇ 'ਚ ਭਰੋਸਾ ਵੀ ਹੁੰਦਾ। ਜਿਹੜੇ ਕਈ ਵੀਰ ਭੈਣ ਭਰਾ ਫੋਨ ਵੀ ਕਰਦੇ ਹੁੰਦੇ ਨੇ, ਪਰ ਉੱਦਾਂ ਆਪਣੇ ਆਪਣੇ ਕੰਮਕਾਰਾਂ 'ਤੇ ਵੀ ਲੱਗੇ ਹੋਏ ਨੇ, ਲੱਗੇ ਹੁੰਦੇ ਨੇ, ਪਰ ਉਹ ਜਦੋਂ ਕਈ ਵਾਰੀ ਕਾਲ ਕਰਦੇ ਨੇ ਜਾਂ ਉੱਦਾਂ ਆਪਾਂ ਗੱਲਾਂ ਬਾਤਾਂ ਵਿਚਾਰ ਵਟਾਂਦਰੇ ਕਰਦੇ ਹਾਂ, ਆਪਾਂ ਕਹਿ ਦਿੰਦੇ ਹਾਂ ਕਿ ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਸਿੱਖੀ ਨੂੰ ਖਤਮ ਕਰ ਸਕੇ, ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਸਿੱਖਾਂ ਦਾ ਅਤੇ ਸਿੱਖੀਜ਼ਮ ਦਾ ਅਤੇ ਸਿੱਖੀ ਦਾ ਨਿਰਾਲਾਪਣ ਹੈ ਜਿਹੜਾ ਉਸ ਨੂੰ ਖਤਮ ਕਰ ਸਕੇ। ਸਿੱਖਾਂ ਦੀ ਸੋਵਰੇਨਟੀ ਜਿਹੜੀ ਸਿੱਖਾਂ ਦੇ ਜ਼ਿਹਨ ਦੇ ਵਿੱਚ ਆ, ਖੂਨ ਦੇ ਵਿੱਚ ਦੌਰਾ ਕਰ ਰਹੀ ਹੈ ਜਿਹੜੀ ਸੋਵਰੇਨਟੀ, ਉਸ ਨੂੰ ਖਤਮ ਕਰ ਸਕੇ। ਇਹ ਅਸੀਂ ਆਪਣੇ ਭਰੋਸੇ 'ਚੋਂ ਕਹਿ ਦਿੰਦੇ ਹਾਂ। ਕਈ ਵੀਰ ਸੱਚਮੁੱਚ ਇਸ ਦਿਸ਼ਾ ਦੇ ਵਿੱਚ, ਇਸ ਪਾਸੇ ਕੰਮ ਵੀ ਕਰ ਰਹੇ ਨੇ, ਪਰ ਸਾਡੇ ਕਹਿਣ ਦੇ ਵਿੱਚ, ਸਾਡੇ ਸ਼ਬਦਾਂ ਦੇ ਵਿੱਚ ਇਹ ਗੱਲ ਸਹਿਜ ਸੁਭਾਅ ਹੁੰਦੀ ਹੈ, ਆ ਜਾਂਦੀ ਹੈ। ਕੁਛ ਵੀ ਕਿਤੇ ਵੀ ਕਰਦੇ ਹੋਈਏ ਇਹਦਾ ਅਸਰ ਵੀ ਹੁੰਦਾ, ਕਿਉਂਕਿ ਅਸੀਂ ਸਮੁੱਚ ਦੇ ਵਿੱਚ, ਸਮੁੱਚੇ ਤੌਰ ਦੇ ਉੱਤੇ ਅਸੀਂ ਇਹ ਮਹਿਸੂਸ ਤਾਂ ਕਰਦੇ ਹਾਂ ਨਾ। ਸੋ ਇਹ ਮਹਿਸੂਸ ਕਰਨਾ ਹੀ ਸਾਡੀ ਤਾਕਤ ਹੈ। ਇਹ ਗੁਰੂ ਦੇ ਓਟ ਆਸਰੇ ਨਾਲ ਹੀ ਮਹਿਸੂਸ ਹੁੰਦਾ। ਇਹ ਹਰ ਕੋਈ ਜਿਹੜੇ ਕਾਮਰੇਡ ਨੇ ਹੁਣ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ ਇਹ ਜੋ ਅਸੀਂ ਮਹਿਸੂਸ ਕਰਦੇ ਹਾਂ। ਸੋ ਇਹ ਜਿਹੜਾ ਹੈ ਸੰਵਿਧਾਨਿਕ ਛਤਰ ਛਾਇਆ ਹੇਠ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿੱਖਾਂ ਨੂੰ ਵੱਧ ਤੋਂ ਵੱਧ। ਪੋਲਿਟਿਕਸ ਇੱਕ ਅਜਿਹੀ ਚੀਜ਼ ਹੈ ਉੱਥੋਂ ਦੀ ਝੂਠ ਦੇ ਤੰਤਰ ਦੇ ਉੱਤੇ ਜਿਹੜੀ ਖੜੀ ਹੈ। ਪਹਿਲਾਂ ਤਾਂ ਉਸ ਦੇ ਵਿੱਚ ਚੋਣਾਂ ਲੜਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਸ਼ਾਮਲ ਕਰਕੇ ਜਾਂ ਕਿਸੇ ਪਾਰਟੀ ਨਾਲ ਜੋੜ ਕੇ, ਕਿਸੇ ਲੀਡਰ ਨਾਲ ਜੋੜ ਕੇ, ਛੋਟੀ ਮੋਟੀ ਕਮੇਟੀ ਦੇ ਨਾਲ ਜੋੜ ਕੇ, ਤਾਂ ਉਸ ਤਰੀਕੇ ਨਾਲ ਬੰਦਾ ਕੀ ਹੈ, ਸੰਵਿਧਾਨਿਕ ਛਤਰ ਛਾਇਆ ਥੱਲੇ ਆ ਜਾਂਦਾ ਤੇ ਸਿੱਖ ਸੰਵਿਧਾਨਿਕ ਛਤਰ ਛਾਇਆ ਥੱਲੇ ਆ ਜਾਂਦਾ। ਸੋ ਗੁਰੂ ਦੀ ਛਤਰ ਛਾਇਆ ਉਸ ਲਈ ਦੂਰ ਹੋ ਜਾਂਦੀ ਹੈ ਫਿਰ। ਤੇ ਜਿਹੜੀ ਸ਼ੌਰੀਆ ਡੋਵਾਲ ਦੀ ਗੱਲਬਾਤ ਆ, ਉਹਦੇ ਚੋਂ ਉਧੜਦਾ ਜਾਂਦਾ ਹੌਲੀ ਹੌਲੀ, ਹੌਲੀ ਹੌਲੀ ਉਧੜਦਾ ਉਹ ਤੇ ਸਾਰਾ ਕੁਝ ਦੱਸਦਾ ਜਾਂਦਾ, ਭਾਵੇਂ ਗਲਤੀ ਨਾਲ ਜਾਣਬੁੱਝ ਕੇ ਜਾਂ ਫਿਰ ਇੰਡੀਅਨ ਫਾਊਂਡੇਸ਼ਨ ਦੀ ਕੋਈ ਯੋਜਨਾ ਬੰਦੀ ਹੈ ਇਸ ਦੇ ਬਾਰੇ। ਸੋ ਇਹ ਗੱਲ ਦੀ ਥਾਹ ਪਾਉਣੀ ਜ਼ਰੂਰੀ ਹੈ। ਇਸ ਗੱਲ ਨੂੰ ਮਤਲਬ ਆਪਾਂ ਕਹੀਏ, ਜਦੋਂ ਪੋਡਕਾਸਟ ਸ਼ੁਰੂ ਕਰਦਾ ਉਹ ਕਹਿੰਦਾ, ਕਰਫਿਊ ਕਹਿੰਦਾ ਪੰਜਾਬ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੰਡੀਆ ਫਾਊਂਡੇਸ਼ਨ ਦੇ ਚੇਅਰਮੈਨ ਨੂੰ ਕਰਫਿਊ ਪੁੱਛਦਾ ਪੰਜਾਬ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਸ਼ੌਰੀਆ ਡੋਵਾਲ ਨੇ ਕਿਵੇਂ ਦੇਖਣਾ ਪੰਜਾਬ ਨੂੰ? ਕੀ ਉਹ ਸੱਚ ਦੱਸੇਗਾ ਕਿ ਉਹ ਪੰਜਾਬ ਨੂੰ ਕਿਵੇਂ ਦੇਖਦੇ ਨੇ, ਜਾਂ ਕੀ ਉਹ ਕਿਸੇ ਦੂਸਰੇ ਬੰਦੇ ਨੂੰ, ਤੂੰ ਆਪ ਦੱਸ ਤੂੰ ਪੰਜਾਬ ਨੂੰ ਕਿਵੇਂ ਦੇਖਦਾ? ਕਰਫਿਊ ਦਾ ਆਪਣਾ ਇੱਕ ਜ਼ਾਵੀਆ ਹੋਊਗਾ, ਕਿ ਉਹਦਾ ਆਪਣਾ ਇੱਕ ਦ੍ਰਿਸ਼ਟੀਕੋਣ ਹੋਊਗਾ ਕਿ ਉਹ ਕਿਵੇਂ ਦੇਖਦਾ। ਉਹ ਕੀ ਜਿਵੇਂ ਉਹ ਪੰਜਾਬ ਨੂੰ ਦੇਖਦਾ ਉਸ ਤਰੀਕੇ ਨਾਲ ਉਸਨੇ ਡੋਵਾਲ ਨੂੰ ਸਵਾਲ ਕੀਤੇ। ਉਹ ਪੁੱਛ ਰਿਹਾ ਪੰਜਾਬ ਨੂੰ ਤੁਸੀਂ ਕਿਵੇਂ ਦੇਖਦੇ ਹੋ? ਡੋਵਾਲ ਜਵਾਬ ਦਿੰਦਾ ਕਿ ਪੰਜਾਬ ਦੇਸ਼ ਕਾ ਇੱਕ ਐਸਾ ਸਟੇਟ ਹੈ ਜਿਸ ਨੇ ਰਾਸ਼ਟਰ ਕੇ ਲਈ ਬਹੁਤ ਕੁਝ ਕੀਤਾ। ਦੀਆਂ ਗੱਲਾਂ ਕਰਦਾ ਉਹ। ਤੇ।